ਪੰਜਾਬ ਸਰਕਾਰ ਦੇ ਸਭ ਤੋਂ ਵੱਡੇ ਵਾਅਦੇ ਦੀ ਖੁੱਲੀ ਪੋਲ। ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚ ਦੋ ਸਕੇ ਭਰਾਵਾਂ ਦੀ ਨਸ਼ੇ ਦੇ ਇੰਜੈਕਸ਼ਨ ਲਗਾਉਣ ਦੇ ਨਾਲ ਹੋਈ ਮੌਤ। ਇੱਕ ਭਰਾ ਦੀ ਪਹਿਲਾਂ ਵੀ ਹੋ ਚੁੱਕੀ ਹੈ ਨਸ਼ੇ ਦੇ ਨਾਲ ਹੀ ਮੌਤ। ਸਾਰਾ ਘਰ ਹੋਇਆ ਖਾਲੀ। ਦੋ ਛੋਟੀਆਂ ਬੱਚੀਆਂ ਇਹਨਾਂ ਦੇ ਵਿੱਚੋਂ ਇੱਕ ਦੀਆਂ ਹਨ। ਮਾਮਲਾ ਤਰਨਤਾਰਨ ਦੇ ਇੱਕ ਪਿੰਡ ਦਾ, ਜਿੱਥੇ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਹੈ ਕਿ ਨਸ਼ਾ ਬਿਲਕੁਲ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਗਿਆ ਹੈ, ਲੇਕਿਨ ਅੱਜ ਇੱਕ ਸੱਤ ਸਾਲ ਅਤੇ ਇੱਕ ਪੰਜ ਸਾਲ ਦੀ ਬੱਚੀ ਦਾ ਬਾਪ ਹੈ ਜਿਹੜਾ ਉਹ ਆਪਣੇ ਭਰਾ ਦੇ ਨਾਲ ਉਹਨਾਂ ਨੇ ਦੋਨਾਂ ਨੇ ਰਲ ਕੇ ਨਸ਼ਾ ਕੀਤਾ, ਚਿੱਟੇ ਦਾ ਇੰਜੈਕਸ਼ਨ ਲਗਾਇਆ ਅਤੇ ਉਸ ਤੋਂ ਬਾਅਦ ਦੋਨੇ ਭਰਾਵਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹਨਾਂ ਦਾ ਇੱਕ ਵੱਡਾ ਭਰਾ ਜਿਹੜਾ ਉਹ ਵੀ ਇਸ ਤੋਂ ਪਹਿਲਾਂ ਨਸ਼ੇ ਦੇ ਨਾਲ ਹੀ ਉਸ ਦੀ ਮੌਤ ਹੋ ਚੁੱਕੀ ਹੈ। ਜਿੱਥੇ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਹੈ, ਲੇਕਿਨ ਉਹਨਾਂ ਵਾਅਦਿਆਂ ਦੀ ਅੱਜ ਪੋਲ ਖੁੱਲ੍ਹਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਨਸ਼ਾ ਸ਼ਰੇਆਮ ਵਿਕ ਰਿਹਾ ਹੈ ਅਤੇ ਨੌਜਵਾਨੀ ਜਿਹੜੀ ਹੈ ਉਹ ਆਪਣਾ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ। ਤਾਂ ਇਸ ਲਈ ਸਰਕਾਰਾਂ ਤੋਂ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਨਸ਼ੇ ਨੂੰ ਤੁਰੰਤ ਠੱਲ੍ਹ ਪਾਈ ਜਾਵੇ, ਕਿਉਂਕਿ ਨੌਜਵਾਨੀ ਬਿਲਕੁਲ ਜਿਹੜੀ ਉਹ ਖਤਮ ਹੁੰਦੀ ਆ ਰਹੀ ਹੈ। ਦੂਜੇ ਪਾਸੇ ਇੱਕ ਔਰਤ ਨੇ ਕਿਹਾ ਕਿ ਪਿੰਡ ਦੇ ਮੈਂਬਰ ਸਰਪੰਚ ਜਦੋਂ ਕੋਈ ਲੋਕ ਸ਼ਿਕਾਇਤ ਕਰਦੇ ਹੈ ਤਾਂ ਜਦੋਂ ਫੜਾ ਦਿੰਦੇ ਹੈ ਤਾਂ ਉਸ ਤੋਂ ਬਾਅਦ ਮੈਂਬਰ ਸਰਪੰਚ ਜਾ ਕੇ ਛੁਡਾ ਲਿਆਉਂਦੇ ਆ ਉਹਨਾਂ ਵਿਅਕਤੀਆਂ ਨੂੰ। ਅਤੇ ਨਾਲ ਇਹ ਵੀ ਕਿਹਾ ਕਿ ਅਗਰ ਕਿਸੇ ਵਿਅਕਤੀ ਦੇ ਕੋਲੋਂ ਨਸ਼ਾ ਫੜਿਆ ਜਾਂਦਾ ਤਾਂ ਪੁਲਿਸ ਉਹਨਾਂ ਤੋਂ ਪੈਸੇ ਲੈ ਕੇ ਛੱਡ ਦਿੰਦੀ ਹੈ ਜਾਂ ਉਹਨਾਂ 'ਤੇ ਖਾਣ ਦਾ ਜਿਹੜਾ ਹੈ ਉਹ ਆਪਣਾ ਵੀ ਆਪਣਾ ਮਾਮਲਾ ਦਰਜ ਕੀਤੀ ਵੀ ਉਹਨਾਂ ਨੂੰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਨਾ ਕਿ ਉਹਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਨੂੰ ਲੈ ਕੇ ਇਹ ਇੱਕ ਬਹੁਤ ਵੱਡੀ ਜਿਹੜੀ ਆਪਣਾ ਇਹ ਜਿਹੜੀ ਹੈਗੀ ਆ ਘਟਨਾ ਤਰਨ ਤਾਰਨ ਜ਼ਿਲ੍ਹੇ ਦੀ ਹੈ, ਜਿੱਥੇ ਦੋ ਨੌਜਵਾਨ ਜੋ ਦੋਨੇ ਸਕੇ ਭਰਾ ਸੀ ਅਤੇ ਨਸ਼ੇ ਦੇ ਇੰਜੈਕਸ਼ਨ ਲਗਾਉਣ ਦੇ ਨਾਲ ਦੋਨਾਂ ਦੀ ਮੌਤ ਹੋ ਗਈ ਹੈ ਤੇ ਅੱਜ ਦੋਨਾਂ ਦਾ ਹੀ ਉਹਨਾਂ ਦਾ ਆਪਣਾ ਇਕੱਠਿਆਂ ਦਾ ਸੰਸਕਾਰ ਜਿਹੜਾ ਉਹ ਆਪਾਂ ਇਹਨਾਂ ਦੇ ਰਾਮਬਾਗ ਦੇ ਵਿੱਚ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪਿੰਡ ਦੇ ਲੋਕ ਅਤੇ ਪਿੰਡ ਦੀ ਸਰਪੰਚ ਦਾ ਪਤੀ।
ਖਾਲੀ ਘਰੇ ਕੀ ਕਰੂੰਗੀ?
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਘਰ ਖਾਲੀ ਹੋ ਗਿਆ।
ਮੇਰਾ ਨਾਂ ਦੇਵੀ ਕੁਮਾਰੀ।
ਮੇਰੇ ਪਿਓ ਦਾ
ਇਹ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ ਜੀ?
ਮੈਂ ਤੇਰੇ ਬਿਨਾਂ ਨਹੀਂ ਰਹਿਣਾ।
ਇਹ ਮੇਰੇ ਭਰਾ ਦਾ ਸਾਂਢੂ ਸੀ, ਜਿਹੜਾ ਵੱਡਾ ਮੁੰਡਾ, ਤੇ ਜਿਹੜਾ ਛੋਟਾ ਏ ਉਹ ਉਹਦਾ ਛੋਟਾ ਭਰਾ ਸੀ।
ਇਹ ਦੋਨੇ ਸਗੇ ਭਰਾ ਜੀ?
ਇਹ ਦੋਵੇਂ ਸਕੇ ਭਰਾ ਸੀ, ਜਿਹੜੇ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੇ ਦੋਵਾਂ ਦੀ ਮੌਤ ਹੋ ਗਈ ਆ।
ਕੀ ਨਾਮ ਸੀ ਇਹਨਾਂ ਦਾ ਦੋਨਾਂ ਦਾ ਤੇ ਕਿੰਨੀ ਕੁ ਉਮਰ ਸੀ?
ਵੱਡੇ ਦਾ ਨਾਂ ਕੋਨੀ ਸੀ, ਛੋਟੇ ਦਾ ਨਾਂ ਗੋਪੀ ਸੀ।
ਹੂੰ।
ਹਾਂਜੀ, ਇਹ ਵੱਡਾ ਜਿਹੜਾ ਵਾ ਉਹਦੀ ਉਮਰ ਕੋਈ ਤੀਹ ਪੈਂਤੀ ਸਾਲ ਦੇ ਕਰੀਬ ਸੀਗੀ, ਜਿਹੜਾ ਦੂਜਾ ਆ ਉਹ ਤੀਹ ਬੱਤੀ ਸਾਲ ਦਾ ਹੋਊਗਾ, ਇੰਨੀ ਕੁ ਇਹਨਾਂ ਦੀ ਉਮਰ ਸੀ। ਤੇ ਜਿਹੜਾ ਵੱਡਾ ਉਹ ਵਿਆਹਿਆ ਸੀ, ਉਹਦੀਆਂ ਛੋਟੀਆਂ ਛੋਟੀਆਂ ਦੋ ਬੇਟੀਆਂ ਨੇ, ਇੱਕ ਪੰਜ ਕੁ ਸਾਲ ਦੀ ਬੇਟੀ ਆ ਤੇ ਜਿਹੜੀ ਦੂਜੀ ਆ ਉਹ ਤਿੰਨ ਕੁ ਸਾਲ ਦੀ ਆ।
ਸਰਕਾਰਾਂ ਦੇ ਦਾਅਵਾ ਕਰ ਰਹੀਆਂ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ।
ਸਰਕਾਰਾਂ ਦਾਅਵੇ ਗਲਤ ਕਰ ਰਹੀਆਂ, ਕਿਉਂਕਿ ਜਦੋਂ ਦੀ ਇਹ ਸ- ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਪਹਿਲਾਂ ਨਾਲੋਂ ਨਸ਼ਾ ਵਧਿਆ, ਗੁੰਡਾਗਰਦੀ ਪਹਿਲਾਂ ਨਾਲੋਂ ਵਧੀ ਆ। ਓਵਰਡੋਜ਼ ਨਾਲ ਲਗਾਤਾਰ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਕਿ ਲਗਾਤਾਰ ਓਵਰਡੋਜ਼ ਨਾਲ ਕਿੰਨੇ ਨੌਜਵਾਨ ਮਰਦੇ ਜਾ ਰਹੇ ਆ, ਪਰ ਇਹ ਜਿਹੜੀਆਂ ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ। ਲਗਾਤਾਰ ਅਸੀਂ ਜਿਹੜਾ ਹੁਣ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਆ, ਉਹਨਾਂ ਨੂੰ ਪਤਾ ਨਹੀਂ ਕਿੰਨੀ ਵਾਰੀ ਅਸੀਂ ਲਿਸਟਾਂ ਬਣਾ ਕੇ ਦੇ ਚੁੱਕੇ ਆ ਕਿ ਇਹਨਾਂ ਪਿੰਡਾਂ ਵਿੱਚ ਲਗਾਤਾਰ ਨਸ਼ਾ ਵਿਕ ਰਿਹਾ। ਮੇਰਾ ਆਪਣਾ ਪਿੰਡ ਸਰਹਾਲੀ ਕਲਾਂ ਹੈ। ਮੈਂ ਆਪਣੇ ਪਿੰਡ ਵੱਲੋਂ ਵੀ ਦੋ ਵਾਰੀ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕਰ ਚੁੱਕੀ ਹਾਂ ਕਿ ਸਾਡੇ ਆਪਣੇ ਹੀ ਮੁਹੱਲੇ ਦੇ ਵਿੱਚ ਲਗਾਤਾਰ ਬਹੁਤ ਨਸ਼ਾ ਵਿਕ ਰਿਹਾ, ਲਗਾਤਾਰ ਨੌਜਵਾਨ ਮਰਦੇ ਜਾ ਰਹੇ ਆ, ਪਰ ਇਹ ਸਰਕਾਰਾਂ ਜ- ਟਸ ਤੋਂ ਮਸ ਨਹੀਂ ਹੋ ਰਹੀਆਂ। ਪਰ ਅਸੀਂ
ਇਹ ਕਿਹੜੇ ਪਿੰਡ ਦੇ ਨੌਜਵਾਨ ਸੀ?
ਇਹ ਪਿੰਡ ਜਾਮਾ ਰਾਏ ਦੇ ਜਿਹੜੇ ਦੋਨੇ ਭਰਾ ਹੀ ਆ, ਤੁਹਾਡੇ ਸਾਹਮਣੇ ਉਹਨਾਂ ਦੀਆਂ ਲਾਸ਼ਾਂ ਪਈਆਂ, ਨਿੱਕੀਆਂ ਨਿੱਕੀਆਂ ਬੱਚੀਆਂ ਦੋ ਜਿਹੜੀਆਂ ਲਾਗੇ ਵਿਲਕ ਰਹੀਆਂ ਵਾ। ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਇਹਨਾਂ ਦੇ। ਇਹਨਾਂ ਦਾ ਜਿਹੜਾ ਵੱਡਾ ਜੇਠ ਸੀ, ਉਹ ਵੀ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਹੁਣ ਇਹ ਦੋਨੇ ਭਰਾ ਜਿਹੜੇ ਆ, ਹੁਣ ਇਹਨਾਂ ਦੀ ਡੈਥ ਹੋ ਗਈ ਆ ਤੇ ਪਰਿਵਾਰ ਤਿੰਨੇ ਭਰਾ ਜਿਹੜੇ ਆ, ਉਹ ਇਸੇ ਨਸ਼ਿਆਂ ਦੇ ਦੌਰ ਦੇ ਵਿੱਚ ਹੀ ਤਿੰਨੇ ਭਰਾ ਚਲੇ ਗਏ ਆ। ਘਰ ਬਿਲਕੁਲ ਖਾਲੀ ਹੋ ਗਿਆ।
ਕੀ ਮੰਗ ਮੰਗ ਕੀ ਕਰਦੇ ਜੀ?
ਅਸੀਂ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਫੌਰੀ ਤੌਰ ਤੇ ਨਸ਼ਿਆਂ ਨੂੰ ਠੱਲ੍ਹ ਪਾਵੇ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਅਸੀਂ ਜ਼ਿਲ੍ਹੇ ਦੇ ਐਸਐਸਪੀ ਤੋਂ ਵੀ ਦੁਬਾਰਾ ਮੰਗ ਕਰਦੇ ਹਾਂ ਕਿ ਐਸਐਸਪੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਇਹਦੇ ਤੇ ਜਰਾ ਵੀ ਗੌਰ ਨਹੀਂ ਕਰ ਰਿਹਾ। ਜਦੋਂ ਨਸ਼ਿਆਂ ਵਾਲੇ ਫੜ ਲੈਂਦੇ ਆ ਤੇ ਉਹਨਾਂ ਕੋਲੋਂ ਪੈਸੇ ਲੈ ਕੇ ਪੁਲਿਸ ਜਿਹੜੀ ਆ ਉਹਨਾਂ ਨੂੰ ਛੱਡ ਦਿੰਦੀ ਆ, ਜਾਂ ਉਹਨਾਂ ਤੇ ਪੀਣ ਦਾ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਭੇਜ ਨਸ਼ਾ ਛਡਾਓ ਕੇਂਦਰ 'ਚ ਭੇਜ ਦਿੰਦੇ ਆ, ਕਿਉਂਕਿ ਪੁਲਿਸ ਨੂੰ ਪਤਾ ਹੁੰਦਾ ਵਾ ਵੀ ਜਦੋਂ ਲੋਕ ਸ਼ਿਕਾਇਤ ਕਰਦੇ ਆ, ਸਾਡੇ ਪਿੰਡ ਦੇ ਵਿੱਚੋਂ ਪਤਾ ਨਹੀਂ ਕਿੰਨੀ ਵਾਰੀ ਮੁੰਡੇ ਫੜੇ ਆ ਤੇ ਪੈਸੇ ਲੈ ਕੇ ਪੁਲਿਸ ਛੱਡ ਦਿੰਦੀ ਆ। ਤੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਜਿੰਨੀ ਦੇਰ ਤੱਕ ਜਿਹੜੀਆਂ ਵੱਡੀਆਂ ਫੈਕਟਰੀਆਂ ਨਸ਼ਾ ਬਣਾਉਣ ਵਾਲੀਆਂ, ਗੋਲੀਆਂ ਬਣਾਉਣ ਵਾਲੀਆਂ, ਜਿੰਨੀ ਦੇਰ ਤੱਕ ਉਹ ਫੈਕਟਰੀਆਂ ਬੰਦ ਨਹੀਂ ਹੁੰਦੀਆਂ, ਉਨੀ ਦੇਰ ਤੱਕ ਪੰਜਾਬ ਦੀ ਜਵਾਨੀ ਜਿਹੜੀ ਉਹਨੂੰ ਬਚਾਇਆ ਨਹੀਂ ਜਾ ਸਕਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਫੌਰੀ ਤੌਰ ਤੇ ਨਸ਼ਿਆਂ ਨੂੰ ਠੱਲ੍ਹ ਪਾਈ ਜਾ ਸਕੇ, ਕਿਉਂਕਿ ਜਿੱਦਾਂ ਦੀ ਘਟਨਾ ਅੱਜ ਇਸ ਪਰਿਵਾਰ ਨਾਲ ਵਾਪਰੀ ਆ, ਉਹ ਕਿਸੇ ਹੋਰ ਨਾਲ ਨਾ ਵਾਪਰੇ।
ਰਣਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਜਾਮਾਰਾ।
ਆ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੀ ਹੈ ਜੀ?
ਇਹ ਮੇਰੇ ਪੁੱਤ ਆ।
ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹਨਾਂ ਨੂੰ ਚਿੱਟਾ ਦੇ ਕੇ ਗਿਆ ਘਰੇ ਦਸ ਹਜ਼ਾਰ ਦਾ, ਧੁੜਾਂ ਤੋਂ ਮੁੰਡੇ ਆ, ਉਹ ਦੇ ਕੇ ਗਏ ਆ ਤੇ ਇਹਨਾਂ ਨੇ ਪਤਾ ਨਹੀਂ ਰਾਤ ਬਾਰਾਂ ਵਜੇ ਲਾਇਆ ਕਿ ਦੋ ਵਜੇ, ਦਸ ਹਜ਼ਾਰ ਦਾ ਦਸ ਹੀ ਲਾ ਲਿਆ।
ਹੂੰ ਘਰੇ ਲਾਇਆ ਸੀ?
ਘਰੇ ਲਾ ਲਿਆ, ਉਹ ਘਰੇ ਦੇ ਕੇ ਜਾਂਦੀ ਸੀ ਇਹਨਾਂ ਨੂੰ।
ਸਰਕਾਰ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਹੋ ਗਿਆ।
ਨਹੀਂ ਜੀ, ਸਰਕਾਰਾਂ ਦੀਆਂ ਅੱਖਾਂ ਮੀਟੀਆਂ, ਖੁੱਲੀਆਂ ਨਹੀਂ ਅਜੇ।
ਹੂੰ
ਨਸ਼ਾ ਵਿਕਣ ਡਿਆ ਸਾਡੇ ਪਿੰਡ, ਚਿੱਟਾ ਇੰਨਾ ਵਿਕਦਾ, ਬੁੱਢੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ। ਸ਼ਰੇਆਮ ਅੰਬਰ ਚੱਗਿਆਂ ਵਾਲੇ ਗਾਤਰੇ ਪਾ ਕੇ ਨਸ਼ਾ ਅੱਡਿਆਂ ਤੇ ਪੁਲਾਂ ਤੇ ਵੇਚਦੇ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਨਾਂ ਦਾ ਗੁਰਪ੍ਰੀਤ, ਉਹਦਾ ਨਾਮ ਮਲਕੀਤ ਸਿੰਘ।
ਹਾਂ, ਉਹ ਵਿਆਹਿਆ ਵਾ ਵੱਡਾ, ਉਹਦੇ ਦੋ ਗੁੱਡੀਆਂ ਬੇਟੀਆਂ।
ਵਿਆਹੇ ਸੀ ਦੋਨੇ? ਇੱਕ ਵਿਆਹ। ਕਿੰਨੇ ਬੱਚੇ ਦੇ?
ਮਾਵਾਂ ਦੇ ਪੁੱਤ ਜਿਹੜੇ ਮਰਵਾਉਣੇ ਮਰਵਾਈ ਜਾਂਦੇ, ਕੋਈ ਗੁੰਡਾ ਕਰਦੀ, ਬੁੜੀਆਂ ਕੋ ਪਰਸ ਖੋਲੇ, ਚੋਰੀਆਂ ਹੋਣ ਡਈਆਂ, ਪੁੱਤ ਮਰਦੇ ਜਾਂਦੇ। ਸਰਕਾਰਾਂ ਤੇ ਕੁਸਕਦੀਆਂ ਹੀ ਨਹੀਂ।
ਪੁਲਿਸ ਫੜਦੀ ਨਹੀਂ ਜਿਹੜਾ ਨਸ਼ਾ ਵੇਚਦੀ?
ਕਿੱਥੇ ਫੜਦੇ ਫੜਦੇ ਪਿੰਡ ਦੇ ਮੈਂਬਰ ਸਰਪੰਚ ਜਾਂਦੇ ਆ, ਛੁਡਾ ਲਿਆਉਂਦੇ।
ਸਰਕਾਰ ਤੇ ਕਹਿੰਦੀ ਵੀ ਜਿਹੜਾ ਮੈਂਬਰ ਸਰਪੰਚ ਪਿੱਛੋਂ ਛਡਾਉਣ ਜਾਊ ਉੱਤੇ ਵੀ ਕਾਰਵਾਈ ਹੋਊਗੀ।
ਕੀਤਾ ਜੇ ਤੇ ਕੋਈ ਨੀ, ਸਾਡੇ ਪਿੰਡ 'ਚ ਤੇ ਭੱਠੀਆਂ ਵੀ ਲੱਗਦੀਆਂ, ਸਾਰੇ ਕੰਮ ਹੁੰਦੇ, ਕੁਛ ਨਹੀਂ ਕਾਰਵਾਈ। ਆਹ ਮੁੰਡੇ ਮਰ ਗਏ ਕੱਲ੍ਹ, ਕੁਛ ਖਾਧਾ ਤੇ ਮਰੇ ਆ। ਨਸ਼ਾ ਬੁੱਢੀ ਨੇ ਥੋੜ੍ਹਾ ਦੇ ਦਿੱਤਾ, ਘਰੋਂ ਕੱਢ ਕੇ ਦੇ ਕੇ ਗਏ ਆ, ਤੇ ਅਸੀਂ ਤੇ ਤੁੜਾਂ ਨੂੰ ਰੋਨੇ ਵੀ ਤੁੜਾਂ ਚੋਂ ਆਇਆ ਨਸ਼ਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਪਰਮਜੀਤ ਸਿੰਘ ਆ, ਵਾਸੀ ਪਿੰਡ ਜਾਮਾ ਰਾਏ ਦਾ ਮੈਂ।
ਸਾਬਕਾ ਸਰਪੰਚ ਹੋ?
ਨਹੀਂ ਜੀ, ਮ- ਮੇਰੇ ਮਿਸੇਜ ਮੌਜੂਦਾ ਸਰਪੰਚ ਆ ਜੀ।
ਅੱਜ ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਇਹ ਜੀ ਨਸ਼ੇ ਕਾਰਨ ਹੀ ਹੋਈ ਇਹਨਾਂ ਦੋਨਾਂ ਭਰਾਵਾਂ ਦੀ ਮੌਤ।
ਹੂੰ
ਤੇ ਤਿੰਨ ਭਰਾ ਸੀ ਜੀ, ਲਖਬੀਰ ਸਿੰਘ ਫੌਜੀ ਸੀ, ਰ- ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਹੋਏ।
ਹੂੰ
ਤੇ ਤਿੰਨ ਭਰਾ ਸੀ, ਤਿੰਨਾਂ ਭਰਾਵਾਂ ਨੂੰ ਨਸ਼ੇ ਕਰਕੇ ਹੀ ਇਹਨਾਂ ਦੀ ਡੈਥ ਹੋਈ ਆ। ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਰੋਕਿਆ ਜਾਵੇ, ਜਿਹੜੀਆਂ ਸਿਰਫ ਕਾਗਜ਼ੀ ਗੱਲਾਂ ਨਾ ਕੀਤੀਆਂ ਜਾਣ, ਇਕੱਲੇ ਭਾਸ਼ਣਬਾਜ਼ੀ ਨਾ ਕੀਤੀ ਜਾਵੇ। ਅੱਜ ਕੱਲ੍ਹ ਇਹ ਆ ਕਿ ਜੇ ਕੋਈ ਬੋਲਦਾ ਤੇ ਉਹਨੂੰ ਕਹਿ ਦਿੰਦੇ ਕਿ ਇਹ ਸਰਕਾਰ ਵਿਰੋਧੀ ਆ। ਪਰ ਅਸੀਂ ਸਮਾਜ ਦੀ ਗੱਲ ਕਰਦੇ ਆ ਕਿ ਜੇ ਚੰਗੇ ਇਨਸਾਨ ਆ, ਸਾਡੇ ਗੋਲੀਆਂ ਨਾਲ ਮਾਰੇ ਜਾਣ ਡੇ ਆ, ਜਿਹੜੇ ਕੁਝ ਸਾਡੇ ਨਸ਼ੇ ਰਾਹੀਂ ਤੁਰੇ ਜਾਣ ਡੇ ਆ, ਕੁਝ ਸਾਡੇ ਬੱਚੇ ਉਹਨਾਂ ਨੂੰ ਗੁੰਮਰਾਹ ਹੋ ਕੇ ਤੇ ਉਹ ਕਾਤਲ ਬਣਦੇ ਜਾਣ ਡੇ ਆ। ਅਸੀਂ ਇਸੇ ਸੋਚਾਂ ਕਿ ਸਾਡੇ ਪੰਜਾਬ ਦਾ ਬਣੂਗਾ ਕੀ।
ਕੀ ਲੱਗਦਾ ਸਰਕਾਰ ਝੂਠੇ ਦਾਅਵੇ ਕਰ ਰਹੀ, ਨਸ਼ਾ ਸ਼ਰੇਆਮ ਵੇਚ ਰਹੀ?
ਬਿਲਕੁਲ ਜੀ ਝੂਠੇ ਦਾਅਵੇ ਆ, ਬਿਲਕੁਲ ਝੂਠੇ ਦਾਅਵੇ ਆ। ਸ਼ਰੇਆਮ ਸਪਲਾਈ ਹੋਣ ਡਈ ਆ, ਘਰ ਘਰ ਸਪਲਾਈ ਹੋਣ ਡਈ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਦਾ ਨਾਂ, ਇੱਕ ਦਾ ਨਾਂ ਕੋਨੀ ਛੋਟਾ ਨਾਂ ਤੇ ਇੱਕ ਦਾ ਨਾਂ ਗੋਪੀ ਸੀ।
ਹੂੰ, ਵਿਆਹੇ ਸੀ ਦੋਨੇ?
ਹਾਂਜੀ, ਇੱਕ ਵਿਆਹਿਆ ਸੀ, ਇੱਕ ਦੀਆਂ ਦੋ ਗੁੱਡੀਆਂ ਛੋਟੀਆਂ ਛੋਟੀਆਂ, ਸੱਤ ਕੁ ਸਾਲ ਦੀ, ਇੱਕ ਪੰਜ ਕੁ ਸਾਲ ਦੀ ਆ। ਹੁਣ ਉਹਨਾਂ ਦੇ ਪਾਲਣ ਪੋਸ਼ਣ ਕਰਨ ਲਈ ਕੁਛ ਨਹੀਂ ਘਰ ਬਚਿਆ।
ਕੀ ਮੰਗ ਕੀ ਕਰਦੇ ਨੇ?
ਮੰਗ ਤਾਂ ਸਰਕਾਰ ਕੋਈ ਆ ਜੀ, ਸਰਕਾਰ ਹੀ ਜੇ ਸਾਡੀ ਜਵਾਨੀ ਨੂੰ ਬਚਾ ਸਕਦੀ ਆ, ਸਾਡੇ ਪੰਜਾਬ ਨੂੰ ਬਚਾ ਸਕਦੀ ਆ, ਸੱਚੇ ਮਨੋਂ ਕੰਮ ਕਰੇ ਤੇ ਜਿਹੜੀ ਜੋ ਕਹਿ ਰਹੇ ਆ ਉਸੇ ਆਪਣੇ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ ਤੇ ਸਾਡਾ ਜਿਹੜਾ ਪੰਜਾਬ ਆ, ਸ਼ਾਇਦ ਸਾਡਾ ਪੰਜਾਬ ਬਚ ਜਾਏ ਤੇ ਸਾਡੀ ਜਵਾਨੀ ਬਚ ਜਾਏ।